ਦੇ ਕੇ ਆਉਣਾ ਹੈਗਾ।
ਅੱਛਾ, ਤੁਸੀਂ ਇਹਨਾਂ ਨਾਲ ਆਉਣੇ ਆ?
ਆਹ ਵੀ ਗੱਡੀ ਆਈ ਆਪਣੀ।
ਅੱਛਾ, ਠੀਕ ਠੀਕ ਆ। ਹਾਂ। ਆਹੋ, ਅੱਗੇ ਅਸੀਂ ਉੱਥੇ ਬੰਨ੍ਹਦੇ ਆ।
ਅੱਛਾ, ਅੱਛਾ। ਦੇਖੋ ਫਿਰ, ਜਿਹੜਾ ਅਚਾਰ ਦੀਆਂ ਗੱਠਾਂ ਵੰਡੀਆਂ ਜਾ ਰਹੀਆਂ ਜੀ ਲੋਕਾਂ ਤੱਕ ਪਹੁੰਚ ਕੀਤੀ ਹੈ ਜੀ। ਤੁਸੀਂ ਦੇਖ ਸਕਦੇ ਹੋ ਜਿਹੜਾ ਅਚਾਰ ਦੇ ਟਰਾਲੀਆਂ ਲਾਹੀਆਂ ਜਾ ਰਹੀਆਂ, ਭਰ ਭਰ ਕੇ ਆ ਰਿਹਾ। ਸਰਦਾਰ ਲਾਲਜੀਤ ਸਿੰਘ ਭੁੱਲਰ ਸਾਹਿਬ ਚੋਕਰ, ਫੀਡ, ਸਾਰਾ ਚੀਜ਼ ਬਾਈ ਜੀ ਪਹੁੰਚਦੀ ਕਰ ਰਹੇ ਆ ਤੇ ਗੱਲਬਾਤ ਕਰ ਰਹੇ ਆ ਮੰਤਰੀ ਸਾਹਿਬ। ਦੇਖ ਸਕਦੇ ਆ ਜੀ, ਬਹੁਤ ਸਹਿਯੋਗ ਦਿੱਤਾ, ਜਿੰਨਾ ਗੱਲ ਕਹੀਏ ਹੱਦ ਨਾਲੋਂ ਵੱਧ। ਸਾਰੇ ਹਰ ਇੱਕ ਵੀਰ ਦੀ ਗੱਲਬਾਤ ਵੀ ਸੁਣ ਰਹੇ ਮੰਤਰੀ ਸਾਹਿਬ ਤੇ ਬਾਕੀ ਵੇਖ ਲਓ ਜਿਹੜੇ ਢੇਰ ਲਾਏ ਹੋਏ ਆ ਜੀ ਗੱਠਾਂ ਦੇ। ਵੇਖੋ ਜਿਹੜੀਆਂ ਸਾਰਾ ਇਹ ਅਚਾਰ ਮੰਤਰੀ ਸਾਹਿਬ ਵੱਲੋਂ ਭੇਜਿਆ ਗਿਆ ਹੈ ਜੀ, ਉਹਨਾਂ ਲੋਕਾਂ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਤੱਕ। ਸਤਿ ਸ਼੍ਰੀ ਅਕਾਲ ਜੀ ਮੰਤਰੀ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਫਤਿਹ। ਦੇਖੋ ਰਾਤ ਦਾ ਸਮਾਂ ਹੋ ਗਿਆ ਤੇ ਫਿਰ ਵੀ ਅਜੇ ਵੀ ਬਾਈ ਜੀ ਸਭਰਾ ਤੱਕ ਜਾਣਾ ਮੰਤਰੀ ਸਾਹਿਬ ਨੇ। ਰਸੂਲਪੁਰ ਦੇ ਵਿੱਚ ਜੀ ਹਰ ਇੱਕ ਵੀਰ ਸੈਲਫੀ ਖਿੱਚ ਰਿਹਾ, ਵੇਖੋ ਪਿਆਰ ਦੀ ਗੱਲ ਹੈ ਨਾ। ਭਾਈ ਜਾਨ ਵੀ ਮੰਤਰੀ ਸਾਹਿਬ ਦੇ ਨਾਲ ਫੋਟੋ ਖਿੱਚ ਰਹੇ ਆ।
ਖਾਨ ਭਾਈ।
ਖਾਨ ਭਾਈ। ਖਾਨ ਭਾਈ ਵੇਖੋ, ਇਹਨੂੰ ਪਤਾ ਵੇਖੋ ਕਿੰਨਾ ਪਿਆਰ ਕਰਦੇ ਆ ਮੰਤਰੀ ਸਾਹਿਬ ਦੇ ਨਾਲ ਏਰੀਏ ਦੇ ਵਿੱਚ ਹਰ ਇੱਕ ਵੀਰ।
इकबाल, तुम आ गया?
ਅੱਜ ਮੰਤਰੀ ਸਾਹਿਬ ਜੀ। ਵੇਖੋ।
पट्टी डालते हो?
ਆਪਣੇ ਅਸੀਂ ਮੰਤਰੀ ਸਾਹਿਬ ਆ ਰਹੇ ਹਾਂ, ਬੰਦੇ ਆਂਹਦੇ ਤੁਹਾਡਾ ਮੰਤਰੀ ਸਾਹਿਬ ਬੜਾ ਯਾਰ ਦਿਨ ਰਾਤ ਕੰਮ ਕਰੀ ਜਾਂਦੇ। ਮੈਂ ਜਾਂਦੇ ਹੀ ਰਹਿੰਦੇ ਬੰਦਿਆਂ ਦੇ ਉਹਦੇ। ਦੇਖੋ ਜੀ ਪਿਆਰ ਮੰਤਰੀ ਸਾਹਿਬ ਦੇ ਨਾਲ, ਖਾਨ ਸਾਹਿਬ ਵੀ ਤਸਵੀਰਾਂ ਮੰਤਰੀ ਸਾਹਿਬ ਦੇ ਨਾਲ ਖਿਚਵਾ ਰਹੇ ਆ ਜੀ। ਬੜਾ ਸਹਿਯੋਗ ਆ ਜੀ ਮੰਤਰੀ ਸਾਹਿਬ ਨੂੰ ਇਲਾਕੇ ਦਾ, ਸਭਰਾ ਤੋਂ ਲੈ ਕੇ ਬਾਈ ਜੀ ਸਾਰਾ ਏਰੀਆ ਮੁੱਠਿਆਂ ਵਾਲੇ ਤੱਕ। ਦੇਖੋ, ਬੱਚਿਆਂ ਨੂੰ ਮਿਲ ਵੀ ਰਹੇ ਆ ਜੀ।
ਰਾਜ, ਓ ਰਾਜ, ਆ ਇਹਨਾਂ ਨੂੰ ਚਾਰ ਦਿਆ ਕਰ, ਇਹਨੂੰ ਬਲਜਿੰਦਰ ਨੂੰ, ਮੁੰਡੇ ਨੂੰ। ਹੈਂ? ਜਾਓ, ਉੱਥੇ ਲੈ ਜਾਓ, ਠੀਕ ਹੈ ਨਾ? ਸਵੇਰੇ ਤੁਹਾਨੂੰ ਮਿਲ ਜੂਗਾ, ਸਵੇਰੇ ਮਿਲ ਜੂਗਾ, ਸਵੇਰੇ ਭਾਵੇਂ ਤੁਹਾਨੂੰ ਬਿਨਾਂ ਉਹਦੇ ਤੋਂ ਸਵੇਰੇ ਤੁਹਾਡੇ ਕੋਲ ਚਾਰ।
ਹਰ ਇੱਕ ਵੀਰ ਤੱਕ ਰਾਸ਼ਨ ਹੋਵੇ, ਚਾਹੇ ਫੀਡ ਹੋਵੇ, ਚੋਕਰ ਹੋਵੇ, ਮੰਤਰੀ ਸਾਹਿਬ ਆਪ ਕਹਿ ਗਏ ਕਿ ਬੰਦਾ ਕੋਈ ਰਹਿਣਾ ਨਹੀਂ ਚਾਹੀਦਾ ਤੇ ਜ਼ਿੰਮੇਵਾਰੀ ਲਾ ਰਹੇ ਆ ਜੀ।
ਸਵੇਰੇ ਦੇ ਦਿਓ ਇਹਨਾਂ ਨੂੰ, ਮੁੜ ਕੇ ਫੇਰ ਆ ਜਾਣਾ।
ਇਹ ਇੱਕ ਭਗਵਾਨ ਤੇ ਆਹ ਮੁੰਡਾ ਤੇ ਇੱਕ ਬਲਜਿੰਦਰ। ਇਹਨਾਂ ਤਿੰਨਾਂ ਘਰੋਂ 10 ਗੱਠਾਂ ਦਿੱਤੀਆਂ। ਮੁੜ ਕੇ ਫੇਰ ਭਰ ਕੇ ਆਪਣਾ ਵਾਧੂ ਹੋਇਆ। ਤੁਸੀਂ ਚਲੋ ਇਕੱਠਾ ਠੀਕ ਹੈ। ਰਣਜੀਤ ਦਾ ਨੰਬਰ ਦੇ ਦਿਓ।
ਦੇਖੋ, 10 ਗੱਠਾਂ ਮੰਤਰੀ ਸਾਹਿਬ, ਜਿਨ੍ਹਾਂ ਬੰਦਿਆਂ ਤੱਕ ਨਹੀਂ ਅਚਾਰ ਚੋਕਰ ਪਹੁੰਚਿਆ ਸੀ, ਤੇ ਉਹਨਾਂ ਨੂੰ ਮੰਤਰੀ ਸਾਹਿਬ ਨੇ ਵੇਖੋ ਆਪ ਕਿਹਾ ਵੀ 10 ਗੱਠਾਂ ਅਚਾਰ ਦੀਆਂ ਉਹਨਾਂ ਤੱਕ ਪਹੁੰਚਦੀਆਂ ਕਰ ਦਿਓ।
ਫਿਰ ਠੀਕ ਹੈ।
ਆਹ ਹੁੰਦੀ ਆ ਗੱਲ। ਬਾਕੀ ਲੋਕ ਗੱਲਬਾਤ।
ਨਹੀਂ ਕਰੋ, ਜ਼ਰੂਰੀ ਗੱਲ।
ਤੇ ਮੰਤਰੀ ਸਾਹਿਬ ਨੂੰ ਸਾਰੇ ਵੀਰ ਬੱਚਿਆਂ ਦੇ ਨਾਲ ਬਹੁਤ ਜ਼ਿਆਦਾ ਪਿਆਰ ਰੱਖਦੇ ਆ ਜੀ। ਬੱਚਿਆਂ ਨੂੰ ਤਾਂ ਇੰਨੇ ਹੀ ਜ਼ਿਆਦਾ ਪਿਆਰ ਦਿੰਦੇ ਆ ਜੀ, ਜਦੋਂ ਵੀ ਕੋਈ ਵੀ ਬੱਚਾ ਹੋਵੇ, ਹੱਥ ਮਿਲਾ ਕੇ ਜੱਫੀ ਪਾ ਕੇ ਮੰਤਰੀ ਸਾਹਿਬ ਮਿਲਦਾ ਵੀ ਬੰਦਾ। ਤੇ ਹੜ੍ਹਾਂ ਦੇ ਵਿੱਚ ਜਿਹੜੇ ਲੋਕ ਡੁੱਬੇ ਸੀ, ਉਹਨਾਂ ਨੂੰ ਵੀ ਕੱਢਣ ਲਈ ਬਹੁਤ ਵੱਡਾ ਯੋਗਦਾਨ। ਜਿਹੜਾ ਮੰਤਰੀ ਸਾਹਿਬ ਨੇ ਅਚਾਰ ਭੇਜਿਆ, ਵੇਖੋ ਕਿਵੇਂ ਲੱਦ ਲੱਦ ਕੇ ਲਿਜਾ ਰਹੇ ਆ ਲੋਕ। ਤੇ ਫਿਰ ਵੀ ਲੋਕ ਇਹ ਗੱਲ ਕਹਿਣ ਵੀ ਸਾਡੇ ਮੰਤਰੀ ਸਾਹਿਬ ਨੇ ਪੁੱਛਿਆ ਨਹੀਂ, ਦੱਸਿਆ ਨਹੀਂ। ਹੋਰ ਜੱਸਾ, ਕੀ ਹਾਲ ਹੈ? ਹੋਰ ਸੁਣਾਓ? ਮੈਂ ਬਣਾ ਰਿਹਾ ਵੀ ਵੀਰ ਭਰਾ ਭਾਊਵਾਲ ਤੋਂ ਯੁੱਧ ਨਸ਼ਿਆਂ ਵਿਰੁੱਧ ਬਾਈ ਜੀ ਬੜਾ ਸਹਿਯੋਗ ਦੇ ਰਿਹਾ ਭਰਾ ਸਾਰੇ। ਵੇਖੋ ਜਿਹੜਾ ਤੇਰੇ ਪਿੱਛੇ ਕੀ ਪਏ ਹਾਲਾਤ? ਹਾਂ, ਤੇ ਸਮਾਨ ਸਮੂਨ ਦੀ ਕੋਈ ਲੋੜ ਹੀ ਕੋਈ ਚੀਜ਼, ਚੋਕਰ, ਫੀਡ। ਤੇ ਦੇਖੋ ਜੀ, ਮੰਤਰੀ ਸਾਹਿਬ ਸਾਰਿਆਂ ਨੂੰ ਫਤਿਹ ਬੁਲਾ ਰਿਹਾ ਜੀ।
ਯਾਰ ਬੰਦਾ ਵਧੀਆ।
ਬੱਚਿਆਂ ਦੇ ਨਾਲ।
ਨਹੀਂ ਤੇ ਬੰਦਾ ਵਧੀਆ। ਗਾਲਾਂ ਬੜੀਆਂ ਕੱਢਦਾ। ਨਹੀਂ, ਗਾਲਾਂ ਨਾ ਕੱਢਿਆ ਕਰ। ਕੱਢਦਾ ਮੈਂ, ਕੱਢਦਾ ਮੈਂ? ਨਹੀਂ, ਸੱਚੀ ਗੱਲ ਦੱਸ, ਕੱਢਦਾ ਕਿ ਨਹੀਂ ਕੱਢਦਾ? ਦੱਸ ਦੇ ਫਿਰ ਕੀ ਆ? ਕੱਢਦਾ। ਨਾ ਕੱਢਿਆ ਕਰ। ਨਹੀਂ, ਨਹੀਂ, ਕੱਢਦਾ ਕਿਹਨੂੰ? ਪਰਿਵਾਰ ਨੂੰ ਹੀ? ਪਰਿਵਾਰ ਨੂੰ, ਪਰਿਵਾਰ ਨੂੰ। ਮੰਮੀ ਡੈਡੀ ਨੂੰ ਹੀ? ਮੰਮੀ ਡੈਡੀ ਨੂੰ। ਗੱਲ ਸੁਣ, ਗੱਲ ਸੁਣ।
ਬੱਚਿਆਂ ਦੇ ਨਾਲ ਬਹੁਤ ਪਿਆਰ ਹੈ ਮੰਤਰੀ ਸਾਹਿਬ ਦਾ।
ਨਾ ਭਰਾ, ਸਵੇਰੇ ਉੱਠ ਕੇ ਚੜ੍ਹਦਾ, ਸਵੇਰੇ ਉੱਠ ਕੇ ਮਾਂ ਪਿਓ ਦੇ ਪੈਰੀਂ ਹੱਥ ਲਾਈਦਾ ਹੁੰਦਾ। ਦਾਦੇ ਦਾਦੀ, ਹੈਂ? ਲੈ ਜਾ, ਜਾਣਾ ਈ? ਲੈ ਜਾ। ਸਵੇਰੇ ਉੱਠ ਕੇ ਆਪਣੇ ਮੰਮੀ ਡੈਡੀ ਦੇ ਪੈਰੀਂ ਹੱਥ ਲਾਏਗਾ? ਲਾਏਗਾ? ਦਾਦਾ ਮੰਮੀ ਡੈਡੀ ਦੇ ਲਾਏਗਾ ਪੈਰੀਂ ਹੱਥ? ਲਾਉਣਾ ਹੀ।
ਮੰਨ ਗਿਆ ਜੀ, ਮੰਨ ਗਿਆ।
ਦਾਦੀ ਦੇ ਵੱਡਿਆਂ ਦੇ ਪੈਰੀਂ ਹੱਥ ਲਾਈਦੇ ਆ। ਗਾਲਾਂ ਨਹੀਂ ਕੱਢੀਦੀਆਂ। ਠੀਕ ਆ? ਪੱਕਾ?
ਬੜੀ ਵਧੀਆ ਮੰਤਰੀ ਸਾਹਿਬ। ਇਹ ਮਾਝੇ ਵਾਲੇ ਆ।
क्या लेके आए? बहुत बढ़िया बात है, सेवा कर रहे हैं, बहुत अच्छा, बहुत अच्छी, बहुत अच्छी बात है। धन्यवाद, धन्यवाद। ठीक है।
ਲੋਕਾਂ ਦਾ ਵੀ ਬੜਾ ਸਹਿਯੋਗ ਆ ਤੇ ਮੰਤਰੀ ਸਾਹਿਬ ਵੀ ਕਸਰ ਨਹੀਂ ਛੱਡ ਰਹੇ। ਜੇ ਗੱਲ ਕਰੀਏ ਰਾਸ਼ਨ ਦੀ, ਤੂੜੀ ਤੰਦ ਦੀ, ਕੋਈ ਵੀ ਚੀਜ਼ ਆ ਬਾਬੂ ਜੀ, ਹਰ ਇੱਕ ਚੀਜ਼ ਪਹੁੰਚਦੀ ਕੀਤੀ ਜਾ ਰਹੀ ਹੈ। ਤੇ ਸ਼ੇਅਰ ਕਰੋ ਵੀਡੀਓ ਵੱਧ ਤੋਂ ਵੱਧ ਜੀ। ਰਸੂਲਪੁਰ ਪਿੰਡ ਦੇ ਵਿੱਚ ਜੀ, ਸ਼ੇਅਰ ਕਰ ਦਿਓ ਵੀਡੀਓ। ਧੰਨਵਾਦ।